ਸਿਫਤ ਕਰੇਗਾ। ਜਿਤਨੇ ਮਰਜ਼ੀ ਚੰਗੇ ਬਣ ਜਾਓ, ਸਮਾਜ ਵਿੱਚ ਵਿਰੋਧ ਹੋਣਾ ਹੀ ਹੋਣਾ ਹੈ। ਇੱਥੇ ਚੰਗੇ ਤੋਂ ਚੰਗੇ ਬੰਦਿਆਂ ਨੂੰ ਵੀ ਲੋਕ ਭੁੰਡ ਭੰਡਦੇ ਦੇਖੇ। ਇਹਦਾ ਮਤਲਬ ਆਪਣਾ ਮਾਈਂਡ ਤਿਆਰ ਰੱਖਣਾ ਚਾਹੀਦਾ, ਗੁਰੂ ਤੇਗ ਬਹਾਦਰ ਸਾਹਿਬ ਜੋ ਕਹਿ ਰਹੇ। ਤੀਸਰੀ ਗੱਲ, ਕਈ ਵਾਰੀ ਸਮਾਜ 'ਚ ਅਸੀਂ ਵਿਚਰਨੇ ਖਾਂ, ਸਾਡੇ ਆਪਸ 'ਚ ਖਿਆਲਾਤ ਨਹੀਂ ਮਿਲਦੇ, ਪਰ ਸਾਨੂੰ ਫਿਰ ਵੀ ਫਰਜ਼ ਅਦਾ ਕਰਨੇ ਪੈਂਦੇ ਆ। ਤੁਸੀਂ ਰਿਸ਼ਤੇਦਾਰੀਆਂ ਦੇਖੋਗੇ, ਆਪਸ ਵਿੱਚ ਖਿਆਲ ਨਹੀਂ ਮਿਲਣਗੇ, ਪਰ ਅਸੀਂ ਇੱਕ ਗੱਲ ਕਹਿੰਦੇ ਹਾਂ, ਸਾਡੇ ਆਪਸ ਵਿੱਚ ਬਿਲਕੁਲ ਖਿਆਲ ਨਹੀਂ ਮਿਲਦੇ, ਪਰ ਸਹੀ ਅਰਥਾਂ ਵਿੱਚ ਮੈਂ ਆਪਣੇ ਫਰਜ਼ ਅਦਾ ਕਰਨ ਵਾਸਤੇ ਆਇਆ। ਫਿਰ ਅਰਜ਼ ਤਿੰਨ ਗੱਲਾਂ, ਦੁੱਖ ਤੇ ਸੁੱਖ ਜ਼ਿੰਦਗੀ ਦਾ ਹਿੱਸਾ ਹੈ। ਦੂਸਰੀ ਬੇਨਤੀ ਕੀਤੀ ਕਿ ਸਾਰੀ ਥਾਂ ਤੇ ਹਰ ਬੰਦੇ ਤੁਹਾਡੇ ਹੱਕ 'ਚ ਨਹੀਂ, ਵਿਰੋਧੀ ਹਰ ਥਾਂ ਤੇ ਮਿਲਣਗੇ, ਕਿਤੇ ਵੀ ਚਲੇ ਜਾਓ। ਤੀਸਰੀ ਬੇਨਤੀ ਮੈਂ ਕੀਤੀ, ਕਈ ਵਾਰੀ ਇਹੋ ਜਿਹੇ ਘਟਨਾਕ੍ਰਮ ਪਰਿਵਾਰਾਂ ਵਿੱਚ ਵਾਪਰਦੇ ਨੇ ਕਿ ਨਾ ਚਾਹੁੰਦਿਆਂ ਹੋਇਆਂ ਵੀ ਸਾਨੂੰ ਆਪਣੇ ਫਰਜ਼ ਅਦਾ ਕਰਨੇ ਪੈਂਦੇ ਆ। ਸੁਣੋ ਬੇਨਤੀ, ਹੁਣ ਮੈਂ ਕੱਲ੍ਹ ਅਰਜ਼ ਕੀਤੀ ਸੀ ਕਿ ਦੁੱਖ ਆਵੇ, ਉਸ ਨੂੰ ਦੁੱਖ ਦੇ ਰੂਪ ਵਿੱਚ ਨਾ ਸਵੀਕਾਰਨਾ। ਇਹ ਬੜੀ ਵੱਡੀ ਗੱਲ ਹੈ। ਕੱਲ੍ਹ ਇੱਕ ਪ੍ਰਮਾਣ ਦਿੱਤਾ ਸੀ ਕਿ ਜਦੋਂ ਦੁੱਖ ਹੁੰਦਾ ਹੈ ਨਾ ਜੀ, ਤੇ ਜੇ ਦੁੱਖ ਦੇ ਵਿੱਚ ਸਿਮਰਨ ਸ਼ਾਮਿਲ ਹੋ ਜਾਏ, ਸੱਚੀ ਮੁੱਚੀ ਉਹ ਦੁੱਖ ਵੀ ਦਵਾਈ ਬਣ ਜਾਂਦਾ ਹੈ। ਕੱਲ੍ਹ ਅਸਾਂ ਥੋੜ੍ਹਾ ਜਿਹਾ ਜਦੋਂ ਸਮਾਪਤੀ ਕਰ ਰਹੇ ਸੀ, ਉਦੋਂ ਮੈਂ ਅਰਜ਼ ਕੀਤੀ ਸੀ ਕਿ ਗੁਰੂ ਨਾਨਕ ਸਾਹਿਬ ਕਹਿੰਦੇ ਦੁੱਖ ਇੱਕ ਮੋਹਰਾ ਹੈ, ਕਿਉਂਕਿ ਉਸ ਲੜੀ ਨੂੰ ਜੋੜਨ ਲੱਗੇ, ਦੁੱਖ ਸੰਖੀਏ ਦੀ ਤਰ੍ਹਾਂ ਹੈ, ਦੁੱਖ ਜ਼ਹਿਰ ਦੀ ਤਰ੍ਹਾਂ ਹੈ। ਸਿੱਧੀ ਬੇਨਤੀ ਵੀ ਦੁੱਖ ਇਸ ਤਰ੍ਹਾਂ ਜਿਵੇਂ ਸੱਪ ਦਾ ਜ਼ਹਿਰ ਹੁੰਦਾ ਹੈ। ਜੇ ਸੱਪ ਸਿੱਧਾ ਕਿਸੇ ਨੂੰ ਡੰਗ ਮਾਰ ਜਾਏ ਤੇ ਇਨਸਾਨ ਦੀ ਮੌਤ ਹੋ ਜਾਂਦੀ ਹੈ। ਗੁਰਮੁਖੋ, ਉਹੀ ਸੱਪ ਜਿਹੜਾ ਹੈ, ਉਹਦਾ ਜ਼ਹਿਰ ਕਿਸੇ ਹਕੀਮ ਕੋਲ, ਕਿਸੇ ਸਿਆਣੇ ਦਵਾਈਆਂ ਬਣਾਉਣ ਵਾਲੇ ਕੋਲ ਚਲਾ ਜਾਏ, ਕਿਸੇ ਹਕੀਮ ਵੈਦ ਡਾਕਟਰ ਕੋਲ, ਜਿਹੜਾ ਜ਼ਹਿਰ ਸਿੱਧਾ ਸੱਪ ਡੰਗ ਮਾਰੇ ਬੰਦਾ ਮਰ ਜਾਂਦਾ ਹੈ, ਉਸੇ ਜ਼ਹਿਰ ਦੇ ਵਿੱਚ ਮੈਂ ਬੇਨਤੀ ਕਰਾਂਗਾ, ਦਵਾਈਆਂ ਮਿਲਾ ਕੇ, ਜੜੀਆਂ ਬੂਟੀਆਂ ਮਿਲਾ ਕੇ, ਵੈਦ ਚੰਗੇ ਜ਼ਹਿਰ ਨੂੰ ਮਾਰ ਕੇ ਕੁਸ਼ਤਾ ਬਣਾ ਲੈਂਦੇ ਆ, ਦਵਾਈ ਬਣਾ ਲੈਂਦੇ ਆ। ਹੁਣ ਉਹੀ ਜ਼ਹਿਰ ਜਿਹੜਾ ਸਿੱਧਾ ਆਇਆ, ਇਨਸਾਨ ਦੀ ਮੌਤ ਹੈ, ਜੇ ਜੜੀਆਂ ਬੂਟੀਆਂ ਵਿੱਚ ਮਿਲ ਜਾਣ, ਕੈਮੀਕਲ ਮਿਲ ਜਾਏ ਤੇ ਦਵਾਈ ਬਣ ਜਾਂਦੀ ਏ। ਗੁਰਮੁਖੋ, ਸਿੱਧਾ ਦੁੱਖ ਜੇ ਗੁਰੂ ਚੇਤੇ ਨਹੀਂ ਤੇ ਜ਼ਰੂਰ ਮਾਰੇਗਾ। ਜੇ ਦੁੱਖ ਵਿੱਚ ਗੁਰੂ ਦੇ ਨਾਮ ਦਾ ਮਸਾਲਾ ਪੈ ਜਾਏ, ਉਹ ਦੁੱਖ ਵੀ ਸੁੱਖ ਬਣ ਜਾਂਦਾ ਹੈ। ਤੁਸੀਂ ਇੱਕ ਬਚਨ ਰੋਜ਼ ਪੜ੍ਹਦੇ ਹੋ, ਇਹਦੇ ਥੋੜ੍ਹੇ ਜਿਹੇ ਅਰਥ ਕਰਾਂਗੇ ਆਪਾਂ। ਦੁੱਖ ਦਾਰੂ ਗੁਰੂ ਆਸਾ ਕੀ ਵਾਰ ਦਾ ਬਚਨ, 12ਵੀਂ ਪੌੜੀ ਮੇਰਾ ਖਿਆਲ ਹੈ।
ਸੁਖ ਰੋਗ ਭਇਆ।
ਦੁੱਖ ਦਾਰੂ, ਇਹਦਾ ਅਰਥ ਹੋ ਗਿਆ ਦੁੱਖ ਹੈ ਦਵਾਈ, ਅੱਗੇ ਹੈ ਸੁੱਖ ਰੋਗ ਭਇਆ। ਸੁੱਖ ਜਿਹੜਾ ਉਹ ਰੋਗ ਬਣ ਗਿਆ, ਸੱਚੀ ਮੁੱਚੀ ਉਹ ਦੁੱਖ ਬਣ ਗਿਆ। ਹੁਣ ਇਹਦਾ ਮਤਲਬ ਕੀ? ਦੁੱਖ ਦਾਰੂ ਸੁੱਖ ਰੋਗ ਭਇਆ, ਅੱਗੇ ਹੈ ਜਾ ਸੁੱਖ ਤਾਮ ਨਾ ਹੋਈ। ਇਸ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਸੁਣਿਓ ਕਿ ਇਸ ਤੁਕ ਦੇ ਅਰਥ ਵਿਦਵਾਨ ਪੁਰਸ਼ਾਂ ਨੇ ਜਿੰਨੀ ਜਿੰਨੀ ਸੋਝੀ ਮਿਲੀ ਟੀਕਾਕਾਰਾਂ ਨੇ ਕੀਤੇ। ਇਹ ਤਾਂ ਅਰਥ ਸਪਸ਼ਟ ਨੇ ਕਿ ਦੁੱਖ ਜਿਹੜਾ ਹੈ ਉਹ ਦਵਾਈ ਬਣ ਜਾਂਦਾ ਹੈ, ਤੇ ਦੂਜੇ ਪਾਸੇ ਅਸੀਂ ਕਹਿੰਦੇ ਹਾਂ ਸੁੱਖ ਜਿਹੜਾ ਹੈ ਉਹ ਰੋਗ ਬਣ ਜਾਂਦਾ ਹੈ। ਦੁੱਖ ਵਿੱਚ ਜਿੰਨਾ ਬੰਦਾ ਪਰਮਾਤਮਾ ਵਾਲੇ ਪਾਸੇ ਜਾਂਦਾ ਹੈ, ਖਿਮਾ ਕਰਿਓ, ਅਕਸਰ ਬੰਦਾ ਸੁੱਖ ਮਿਲਦਾ ਹੈ, ਇਹਨੂੰ ਪਰਮਾਤਮਾ ਗੁਰੂ ਭੁੱਲਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਸੁੱਖ ਆਲਸ ਨੂੰ ਜਨਮ ਦਿੰਦਾ ਹੈ। ਸੁੱਖ ਵਿੱਚ ਬੰਦਾ ਹਉਮੈ ਨੂੰ ਵੀ ਜਨਮ ਦਿੰਦਾ ਹੈ ਬੰਦਾ। ਦੁੱਖ ਦਾਰੂ ਹੈ, ਸੁੱਖ ਬਿਮਾਰੀ ਹੈ। ਹੁਣ ਅੱਗੇ ਫਿਰ ਤੁਕ ਆ ਗਈ ਜਾ ਸੁਖ। ਫਿਰ ਸੁਣਿਓ, ਦੁੱਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨਾ ਹੋਈ। ਇਹਦਾ ਅਰਥ ਕੀ ਹੋਇਆ? ਇਹਦਾ ਅਰਥ ਜਿੰਨੀ ਕੁ ਸਮਝ ਪਈ, ਮੈਂ ਦਾਅਵਾ ਨਹੀਂ ਕਰਦਾ। ਦੁੱਖ ਦਵਾਈ ਬਣ ਜਾਂਦਾ ਹੈ, ਕਿਉਂਕਿ ਦੁੱਖ ਲਾਗੇ ਰਾਮ ਪੁਕਾਰਾ ਹੈ। ਕਈ ਮੈਂ ਇਨਸਾਨ ਜ਼ਿੰਦਗੀ 'ਚ ਐਸੇ ਮਿਲੇ ਦੇਖਿਆ ਕਿ ਜਿਨ੍ਹਾਂ ਨੂੰ ਕੋਈ ਬਿਮਾਰੀ ਸੀ, ਕੋਈ ਬੱਚੇ ਦਾ ਸੀ, ਉਹ ਜਦੋਂ ਗੁਰੂ ਘਰ ਨਾਲ ਜੁੜੇ, ਉਹ ਕਹਿੰਦੇ ਨੇ ਉਹ ਬਿਮਾਰੀ ਸਾਡੇ ਲਈ ਦਾਤ ਬਣ ਗਈ, ਅਸੀਂ ਉਸ ਦਿਨ ਤੋਂ ਬਾਅਦ ਸਤਿਗੁਰੂ ਦੀ ਬਾਣੀ ਦਾ ਪਾਠ ਕਰਨ ਲੱਗ ਪਏ ਹਾਂ। ਫਿਰ ਬੇਨਤੀ, ਦੁੱਖ ਦਵਾਈ ਹੈ, ਸੁੱਖ ਰੋਗ ਹੈ। ਸੁਣਿਓ, ਜਾ ਸੁਖ, ਜਦੋਂ ਦੁੱਖ ਦਾਰੂ ਵਿੱਚੋਂ ਸੁੱਖ ਨਿਕਲੇਗਾ। ਫਿਰ ਅਰਥ ਸੁਣਿਓ, ਦੁੱਖ ਦਾਰੂ ਵਿੱਚੋਂ ਸੁੱਖ ਨਿਕਲਿਆ, ਜਾ ਸੁਖ, ਜਦੋਂ ਆਤਮਿਕ ਸੁੱਖ ਹੋਇਆ, ਤਾਮ ਨਾ ਹੋਈ। ਤਾਮ ਦਾ ਅਰਥ ਹੈ ਤਦੋਂ, ਤਦੋਂ ਫਿਰ ਤੈਨੂੰ ਦੁੱਖ ਨਹੀਂ ਵਿਆਪੇਗਾ ਜਦੋਂ ਦੁੱਖ ਵਿੱਚੋਂ ਸੁੱਖ ਨਿਕਲੇਗਾ। ਫਿਰ ਇਹਦੇ ਅਰਥ ਮੈਂ ਅਰਜ਼ ਕਰਾਂਗਾ, ਦੁੱਖ ਦਾਰੂ ਸੁੱਖ ਰੋਗ ਭਇਆ। ਦਾਰੂ ਦਾ ਅਰਥ ਹੈ ਦਵਾਈ ਜਿਹਨੇ ਆਰਾਮ ਦੇਣਾ। ਦੁੱਖ ਵਿੱਚੋਂ ਸੱਚੀ ਮੁੱਚੀ ਇਲਾਜ ਨਿਕਲਿਆ, ਦੁੱਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨਾ ਹੋਈ। ਇੱਕ ਦੋ ਹੋਰ ਬੇਨਤੀਆਂ। ਇਹੀ ਤਾਂ ਬੇਨਤੀ ਹੈ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਬਚਨ ਕਰਦੇ ਆ, ਦੁੱਖ ਆਵੇ ਸੁੱਖ ਆਵੇ, ਕਦੀ ਵਾਹਿਗੁਰੂ ਜੀ ਦਾ ਪੱਲਾ ਨਹੀਂ ਛੱਡਣਾ। ਮੈਂ ਇੱਕ ਹੋਰ ਅਰਜ਼, ਅੱਜ ਮੇਰੇ ਮਨ ਸੀ ਕਿ ਮੈਂ ਕੋਈ ਸਤਿਗੁਰੂ ਦੇ ਜੀਵਨ ਵਿੱਚ ਇੱਕ ਦੋ ਘਟਨਾਵਾਂ ਉਹਨਾਂ ਦੀਆਂ, ਹੈ ਤਾਂ ਸਾਰੀ ਬਖਸ਼ਿਸ਼। ਸਿੱਧੀ ਗੱਲ ਜੀ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਨਾਮ ਹੀ ਲਈਏ, ਉਦੋਂ ਹੀ ਖਜ਼ਾਨੇ ਭਰੇ ਜਾਂਦੇ ਆ। ਉਹਨਾਂ ਤਾਂ ਹਰ ਥਾਂ ਤੇ ਮਦਦਗਾਰ ਨੇ। ਇੱਕ ਕਿਸ਼ੋਰ ਅਵਸਥਾ ਦਾ ਬੱਚਾ, ਉਹ ਸਵੇਰੇ ਉੱਠਿਆ, ਰਾਜੇ ਦਾ ਪੁੱਤਰ ਸੀ। ਉਹਨੇ ਉੱਠ ਕੇ ਕੇਸ ਵਾਹਣੇ ਸ਼ੁਰੂ ਕਰ ਦਿੱਤੇ। ਜਦੋਂ ਕੇਸ ਵਾਹ ਰਿਹਾ ਹੈ ਤੇ ਉਹਨੇ ਕੀ ਦੇਖਿਆ ਵੀ ਜਿੱਥੇ ਉਹ ਜੂੜਾ ਬੰਨ੍ਹਦਾ ਸੀ ਨਾ, ਇੱਥੇ ਇਸ ਕੇਸ ਦੇ ਕੇਸਾਂ ਦੀ ਜੜ ਦੇ ਵਿੱਚ ਉਹਨੇ ਦੇਖਿਆ ਕੋਈ ਨਿਸ਼ਾਨ ਹੈ ਕਾਲਾ ਜਿਹਾ।
ਉਸ ਬੱਚੇ ਦੇ ਮਨ 'ਚ ਆਇਆ, ਇਹ ਨਿਸ਼ਾਨ ਕਾਹਦਾ? ਫਿਰ ਆਇਆ ਕਿ ਜਦੋਂ ਦੀ ਮੈਂ ਸੁਰਤ ਸੰਭਾਲੀ ਏ, ਸੱਟ ਤਾਂ ਕੋਈ ਵੱਜੀ ਨਹੀਂ, ਕੋਈ ਚੋਟ, ਕੋਈ ਕਿਸੇ ਕਿਸਮ ਦਾ ਜ਼ਖਮ ਨਹੀਂ, ਪਰ ਇਹ ਨਿਸ਼ਾਨ ਕਾਹਦਾ ਹੈ? ਉਹਨੇ ਆਪਣੇ ਹੱਥ ਨਾਲ ਉਹਨੂੰ ਮਸਲਣ ਦਾ ਯਤਨ ਕੀਤਾ ਵੀ ਜੇ ਕਿਤੇ ਬਚਪਨ 'ਚ ਕੋਈ ਫਿੰਸੀ ਹੋਵੇਗੀ, ਆਖਰ ਉਹਨੂੰ ਦੱਬਿਆਂ ਥੋੜ੍ਹੀ ਬਹੁਤੀ ਚੀਸ ਤਾਂ ਉੱਠੇਗੀ ਨਾ। ਉਸ ਬੱਚੇ ਨੇ ਜਦੋਂ ਕੇਸ ਵਾਹ ਰਿਹਾ ਸੀ, ਕੰਘਾ ਪਕੜ ਕੇ ਇੱਕ ਹੱਥ ਨਾਲ ਕੇਸ ਪਕੜੇ ਤੇ ਉਹਨੂੰ ਮਲਣ ਲੱਗ ਪਿਆ, ਪਰ ਉਹ ਦਰਦ ਨਹੀਂ ਹੋਈ। ਉਹਨੇ ਕੇਸ ਬੰਨ੍ਹ ਲਏ, ਜੂੜਾ ਬੰਨ੍ਹ ਲਿਆ, ਉੱਤੇ ਉਹਨੇ ਪੱਗ ਬੰਨ੍ਹ ਲਈ। ਚਲੋ ਅਸੀਂ ਦਸਤਾਰ ਸ਼ਬਦ ਵਰਤਨੇ ਆਂ, ਉਂਝ ਗੁਰਮੁਖੋ ਚੇਤੇ ਰੱਖਿਓ, ਪੱਗ ਲਫ਼ਜ਼ ਵੀ ਸਾਡੇ ਵਰਤਿਆ ਜਾਂਦਾ ਸੀ। ਗੁਰੂ ਗ੍ਰੰਥ ਸਾਹਿਬ ਵਿੱਚ ਪੱਗ, ਪਾਗ, ਪਗਰੀ ਤੇ ਦਸਤਾਰ ਚਾਰੇ ਸ਼ਬਦ ਆਉਂਦੇ ਨੇ। ਸਾਬਤ ਸੂਰਤ ਦਸਤਾਰ ਸਿਰਾ, ਫਰੀਦਾ ਮੈਂ ਭੁਲਾਵਾ ਪੱਗ ਦਾ, ਖੂਬ ਤੇਰੀ ਪਗਰੀ, ਇਹ ਸ਼ਬਦ ਆਉਂਦੇ ਨੇ। ਜੇ ਸਿਰ ਰਚ ਰਚ ਬਾਂਧਤ ਪਾਗ। ਅਰਜ਼ ਹੈ ਕਿ ਉਹਨੇ ਆਪਣੀ ਪੱਗ ਦਸਤਾਰ ਬੰਨ੍ਹ ਲਈ। ਮਨ ਚ ਆਇਆ ਵੀ ਜੇ ਕਿਤੇ ਸੱਟ ਵੱਜੀ ਹੋਵੇਗੀ, ਮੇਰੀ ਮਾਂ ਨੂੰ ਤੇ ਪਤਾ ਹੀ ਹੋਣਾ ਹੈ ਨਾ, ਪਿਤਾ ਜੀ ਤਾਂ ਜਾ ਚੁੱਕੇ ਨੇ, ਰਾਜੇ ਦਾ ਪੁੱਤਰ ਹੈ, ਮਾਂ ਨੂੰ ਪਤਾ ਹੋਵੇਗਾ। ਕਹਿੰਦੇ ਨੇ ਇਹ ਬੱਚਾ ਅੰਮਾ ਦੇ ਕੋਲ ਗਿਆ ਤੇ ਇਹਦੇ ਸਨਮਾਨਯੋਗ ਮਾਤਾ ਬਜ਼ੁਰਗ ਸਨ ਤੇ ਉਹ ਚੌਂਕੜਾ ਮਾਰ ਕੇ ਨੇਤਰ ਬੰਦ ਕਰਕੇ ਬੈਠੇ ਨੇ। ਇਹ ਬੱਚਾ ਕੋਲ ਚਲਾ ਗਿਆ। ਮੈਂ ਗੁਰੂ ਤੇਗ ਬਹਾਦਰ ਸਾਹਿਬ ਦੀ ਬਖਸ਼ਿਸ਼ ਦਾ ਜ਼ਿਕਰ ਕਰਨ ਲੱਗਾ। ਜਿੱਥੇ ਆਪਾਂ ਸ਼ਹਾਦਤ ਦਾ ਕਰਨੇ ਆਂ, ਉੱਥੇ ਗੁਰੂ ਤੇਗ ਬਹਾਦਰ ਸਾਹਿਬ ਝੋਲੀਆਂ ਭਰਦੇ ਨੇ ਹਰ ਇੱਕ ਦੀਆਂ, ਹਰ ਥਾਂ ਤੇ ਭਰੀਆਂ। ਮਾਂ ਕੋਲ ਚਲਾ ਗਿਆ। ਮਾਤਾ ਜੀ ਬੈਠੇ ਸਨ ਸਿਮਰਨ 'ਚ, ਧਿਆਨ ਸਨ। ਜਦੋਂ ਥੋੜ੍ਹਾ ਜਿਹਾ ਉਹਨੇ ਨੇਤਰ ਖੋਲ੍ਹੇ ਤੇ ਵੇਖਿਆ ਵੀ ਰਾਜਕੁਮਾਰ ਕੋਲ ਬੈਠਾ ਹੈ। ਮਾਂ ਨੇ ਪੁੱਤਰ ਨੂੰ ਆਪਣੇ ਸੀਨੇ ਨਾਲ ਲਾਇਆ ਤੇ ਉਸ ਵਕਤ ਉਹ ਬੱਚਾ ਬੋਲਿਆ, ਕਹਿੰਦਾ, ਅੰਮਾ, ਮਾਂ ਜੀ, ਮੈਂ ਇੱਕ ਗੱਲ ਤੁਹਾਡੇ ਤੋਂ ਪੁੱਛਣ ਆਇਆ। ਕਹਿਣ ਲੱਗੇ, ਜੀ ਪੁੱਤਰ ਦੱਸੋ। ਕਹਿੰਦੇ ਨੇ, ਅੱਜ ਮੈਂ ਜਦੋਂ ਆਪਣੇ ਕੇਸ ਕਰ ਰਿਹਾ ਸਾਂ, ਜੂੜਾ ਕਰ ਰਿਹਾ ਸਾਂ, ਪੱਗ ਬੰਨ੍ਹੀ, ਮੇਰੇ ਕੇਸਾਂ ਦੇ ਵਿੱਚ ਜਿੱਥੇ ਜੂੜਾ ਕਰਨਾ, ਮੱਥੇ ਦੇ ਉੱਤੇ ਵਿਚਕਾਰ ਕੇਸਾਂ ਦੀਆਂ ਜੜ੍ਹਾਂ ਵਿੱਚ ਇੱਕ ਦਾਗ ਪਿਆ ਹੋਇਆ ਹੈ। ਜਦੋਂ ਸ਼ਬਦ ਕਿਹਾ ਦਾਗ ਪਿਆ ਹੈ, ਉਸੇ ਵਕਤ ਮਾਂ ਨੇ ਕਿਹਾ, ਨਹੀਂ ਪੁੱਤਰ, ਇਹਨੂੰ ਦਾਗ ਨਹੀਂ ਕਹਿਣਾ, ਇਹ ਦਾਗ ਨਹੀਂ। ਮਾਂ ਜੀ, ਕੀ ਕਦੀ ਮੈਨੂੰ ਫੋੜਾ ਫਿੰਸੀ ਜਾਂ ਕਿਤੇ ਬਚਪਨ 'ਚ ਚੋਟ ਵੱਜੀ ਕਿ ਇਹ ਨਿਸ਼ਾਨੀ ਫਿਰ ਕਾਹਦੀ ਹੈ? ਮੈਂ ਮਿਟਾਉਣ ਦਾ ਯਤਨ ਕੀਤਾ, ਹੱਥ ਨਾਲ ਮਿਟਦੀ ਵੀ ਨਹੀਂ। ਕਹਿਣ ਲੱਗੀ, ਨਾ ਮੇਰੇ ਲਾਲ, ਇਹ ਨਿਸ਼ਾਨੀ ਨਾ ਇੱਥੇ ਮਿਟਣੀ ਹੈ, ਨਾ ਰੱਬ ਦੀ ਦਰਗਾਹ ਵਿੱਚ ਮਿਟਣੀ ਹੈ। ਮਾਂ ਜੀ, ਇਹ ਹੈ ਕੀ? ਧਿਆਨ ਨਾਲ ਸੁਣਿਓ। ਉਸੇ ਵਕਤ ਮਾਂ ਦੀਆਂ ਅੱਖਾਂ 'ਚ ਨੀਰ ਆ ਗਿਆ। ਕਹਿੰਦੀ,